ਪੰਜਾਬੀਆਂ ਨੂੰ ਝਾਰਡਾ ਵਾਲੇ ਦਿੱਤਾ ਹੈ ਉਹਦਾ ਜਵਾਬ ਲੁਧਿਆਣੇ ਦੇ ਲੋਕ ਦੇ ਰਹੇ ਆ ਮੈਂ ਤੁਹਾਨੂੰ ਪੁੱਛਣਾ ਚਾਹਣਾ ਹੈ ਪਿਛਲੇ 10 ਸਾਲ ਦਾ ਸਫਰ 10 ਸਾਲ ਆਪਣੇ ਖਰਾਬ ਹੋ ਗਏ ਆ 5 ਸਾਲ ਕਾਂਗਰਸ ਦੀ ਸਰਕਾਰ ਸੀ ਆ 5 ਸਾਲ ਹੁਣ ਝਾਰਡਾ ਵਾਲੇ ਦੇ ਪੰਜਾਬ ਨੇ ਅੱਗੇ ਕੀ ਵੰਨਾ ਸੀ ਪਿੱਛੇ ਪਹੁੰਚ ਲਗਿਆ ਇੱਕ ਬਹੁਤ ਵੱਡਾ ਫਰਕ ਹੁੰਦਾ ਹੈ ਆਪਣੇ ਦਾ ਤੇ ਪ੍ਰਾਏ ਦਾ ਅਕਾਲੀ ਜਨ ਤੁਹਾਡੀ ਆਪਣੀ ਪਾਰਟੀ ਹੈ ਪੰਜਾਬ ਦੀ ਹੈ ਕਾਂਗਰਸ ਭਾਜਪਾ ਝਾੜੂ ਵਾਲੇ ਸਾਰੇ ਦਿੱਲੀ ਆ ਉਹ ਦਿੱਲੀ ਵਾਲੇ ਇੱਥੇ ਰਾਜ ਕਰਨ ਵਾਸਤੇ ਹੁੰਦੇ ਆ ਜੋ ਵੀ ਕਾਲੀ ਦਲ ਸੇਵਾ ਕਰ ਪਾਦੇ ਨੇ ਜੋ ਕੁਛ ਵੀ ਪੰਜਾਬ ਚ ਬਣਿਆ ਤੁਸੀਂ ਲੁਧਿਆਣੇ ਵਾਲੇ ਤੁਸੀਂ ਪੂਰੇ ਪੰਜਾਬ ਚ ਤੁੰਦੇ ਰਹਿੰਦੇ ਰਹਿੰਦੇ ਹੋ ਜੇ ਹਾਈਵੇ ਤੇ ਜਾਂਦੇ ਹੋ ਅਕਾਲੀ ਦਲ ਨੇ ਬਣਾਇਆ ਹੈ ਜੇ ਤੁਹਾਡੇ ਘਰੇ ਬਿਜਲੀ ਹੈ ਥਰਮਲ ਪਲਾਂਟ ਅਕਾਲੀ ਦਲ ਨੇ ਬਣਾਇਆ ਹੈ ਜੇ ਫਲਾਇਓ ਹੋ ਰਿਹਾ ਅਕਾਲੀ ਦਲ ਨੇ ਬਣਾਇਆ ਹੈ جے ساستے ٹاپتے تھی کوئی ٹیوبر دیکھوں گے وہ دا کنیکشن بھی کالی جلدی سے ساتھ پر رہا ہے اور بھیلی مفت کالی جلدی دیتی جے گریب نو آٹا دا شکر پینشن ایسی سکولکشن بری علاج ہستا ہوں ایک ڈاکٹروں تو ساری اسکیمہ کالی جلدی ہیں ایک بھی چیز اسی کانگرس یا دوچیاں بھی رکھ سکتا ਸ਼ਰੂਲੀ ਕਾਲੀ ਗੱਦੀ ਵਾਸਤੇ ਆਪਣਾ ਘਰ ਤੇ ਘਰ ਤਾਂ ਤਰੱਕੀ ਕਰੂਗਾ ਜੇ ਇੱਥੇ ਅਮਨ ਸ਼ਾਂਤੀ ਰਹੂਗੀ ਇੱਥੇ ਭਾਈਚਾਰਕ ਇਖਤਿਆਰ ਰਹੂਗੀ ਕਈ ਲੇ ਪਾਰਟੀਆਂ ਇੱਕ ਧਰਮ ਨੂੰ ਦੂਜੇ ਧਰਮ ਨਾਲ ਲਵਾ ਕੇ ਵੋਟਾਂ ਲੈਣਾ ਚਾਹੁੰਦੀਆਂ ਕਿਉਂਕਿ ਉਹਨਾਂ ਦੀ ਰਾਜਨੀਤੀ ਵੋਟਾਂ ਦੀ ਹੈ ਸ਼ਰੂਲੀ ਕਾਲੀ ਗੱਦੀ ਰਾਜਨੀਤੀ ਹੈ ਸਾਰਿਆਂ ਨੂੰ ਇਕੱਠਾ ਕਰਕੇ ਰੱਖਣਾ گو سبان کے رستے چلنا نہیں پارٹی ہے نے ہندو دھرم بچاؤ شہید آ فرق ہے اکالی دل کی سوچ سرپن پلے کی سوچ ہے ساری سوچ ہے بادل صاحب بلیا بھی سوچ سی سارے کٹھے رکھ کے

ਤੁਸੀਂ ਪੰਜਾਬ ਨੂੰ ਬਚਾ ਲਓ ਆਪਾਂ ਨੇ ਗਲਤ ਫੈਸਲੇ ਕਰਕੇ ਆਪਾਂ ਨੁਕਸਾਨ ਕਰ ਗਏ ਆਪਣੇ ਪੰਜਾਬ ਦਾ ਫੈਸਲਾ ਤੁਹਾਡਾ ਸੀ ਤੁਸੀਂ ਝਾੜੂਆ ਹੀ ਜਾਂਦੇ ਆਪਾਂ ਬਾਰ-ਬਾਰ ਕਾਂਗਰਸ ਨੂੰ ਜਾਂਦਾ ਮੈਂ ਤੁਹਾਨੂੰ ਬੇਨਤੀ ਕਰਦਾ ਘਰੇ ਜਾ ਕੇ ਕਾਗਜ਼ ਪੰਚਲ ਲੈ ਲਿਓ لکھو کتنے جھاڑو دیکھتے ہو ہی شروع اکالی دل کی سکار ہے لکھ کے دیکھ لو پو گوگل کر کے خلاف کی ہے نشا ہر گھر چلا گیا ایس ایس پی گل کی نشا کیوں ہے

ہلے بھی تسی دیکھ لو آج حالات کی ہے کہ مکھ منتری پمانت مانتا ہے ہی نہیں مکھ منتری کیجری وال مکھ منتری ہے تسی حیران رہی ہو با الیکشن ہو رہے ہیں آج میں آپ کا امیدوار روڑا کیوں کھڑا کیتا ہے کیونکہ ایک تھو راتے سے

ਇੱਕ ਗਰੀਬ ਨੂੰ ਰਾਜਾ ਬਣਾ ਸਕਦੇ ਆ ਤੇ ਰਾਜਾ ਨੂੰ ਗਰੀਬ ਬਣਾ ਸਕਦਾ ਐਡੀ ਵੱਡੀ ਤਾਕਤਬੋਰੀ ਦੀ ਤਾਕਤ ਹੋਵੇ ਕੋਈ ਐ ਇਸ ਕਰਕੇ ਮੈਂ ਬੇਨਤੀ ਕਰਦਾ ਬਚਾ ਲੋ ਪੰਜਾਬ ਨੂੰ ਜੇ ਤੁਸੀਂ ਨਾ ਇਕੱਠੇ ਹੋਏ ਨਾ ਇਕਜੁੱਟ ਹੋ ਗਏ ਤਾਂ ਲੱਖਾਂ ਵਿੱਚ ਸਮਗਨਸ ਘਾਇਆ ਇਨਾ ਤੁਹਾਨੂੰ ਦਿੱਲੀ ਵਾਲੀ ਪਾਰਟੀ ਨੂੰ ਪੰਜਾਬ ਬਹੁਤ ਪਿੱਛੇ ਕਲੇ ਜਾਊਗਾ

جے جی بیر بار بھی دیکھ لو انہوں تو بڑی ہم بار کوئی نہیں ہے بیر بار بھی پیسٹ ہے پارٹی بھی تھوٹی پیسٹ ہے پھر لگانے پیسٹ ہے لیو تو اس تو بڑے سوچ بانو تے تھوڑے تے ساری پر یاد بھی نگا ہے تو اسی جیڑا راستہ دکھا پہ وہ اگلا ڈیڑھ سال بعد کو یہ راستہ کے جاؤ گا تھوڑا سارے ہم بہت بہت تنوان وائی مجی کا خالصہ وائی مجی کی ہے